ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮਾ। ਉਸਮਾ ਪਿੰਡ ਬਿਲਕੁਲ ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਨੇੜੇ ਬਿਲਕੁਲ ਸੇਰੋਂ ਵਾਲਾ ਜਿਹੜਾ ਦੋਸਤੋ ਟੋਲ ਪਲਾਜ਼ਾ ਹੈਗਾ, ਚੜ੍ਹਦੇ ਪਾਸੇ ਵਾਲੇ ਪਿੰਡ ਆ ਦੋਸਤੋ, ਬਿਲਕੁਲ ਅੱਧਾ ਕਿਲੋਮੀਟਰ ਕਿਲੋਮੀਟਰ ਹਟਵਾਂ ਬਿਲਕੁਲ ਉਸਮੇ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ ਦੋਸਤੋ ਦੂਜੀ ਵੀਡੀਓ ਆਪਾਂ ਇਸ ਘਰੋਂ ਬਣਾਉਣ ਜਾ ਰਹੇ ਹਾਂ। ਵੀਰ ਰਾਜਵੀਰ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। 17 ਅਕਤੂਬਰ ਦੋਸਤੋ ਅੱਜ ਤਰੀਕ ਆ। ਸਮਾਂ ਕੋਈ ਵੀਰ ਤੁਸੀਂ ਨੋਟ ਕਰ ਸਕਦੇ ਜੇ, ਸਮਾਂ ਦੋਸਤੋ ਕੋਈ ਬਿਲਕੁਲ ਦੁਪਹਿਰ ਦੇ 2:30 ਵਜੇ ਦਾ ਜਿਹੜਾ ਸਮਾਂ ਹੈਗਾ। ਪਸ਼ੂ ਐਨੀਮਲ ਜਿਹੜੇ ਆ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਦਿਖਾਉਣੇ ਆ। ਆਓ ਕਰਦੇ ਆ ਗੱਲਬਾਤ ਵੀਰ ਰਾਜਵੀਰ ਸਿੰਘ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਾਜਵੀਰ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਹੈ ਜੀ?
ਠੀਕ ਠਾਕ ਜੀ?
ਹੈਂ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਤੇ ਕੀ ਇਹਦੀ ਡਿਟੇਲ ਆ? ਸੂਆ ਪਹਿਲਾਂ ਹੀ ਸੂਈ ਆ?
ਪਹਿਲਾ ਸੂਆ ਸੰਧੂ ਸਾਹਿਬ ਸੂਈ ਆ ਤੇ ਪਿੱਛੇ ਬੱਚਾ ਵੀ ਵੇਖੋ ਕਿੱਡਾ ਵਧੀਆ ਨੇ ਨੀਲੀ ਦਾ ਪਾਇਆ।
ਆ। ਅੱਛਾ ਜੀ, ਮਗਰ ਨੀਲੀ ਦੀ?
ਹਾਂਜੀ, ਕੱਟੀ ਆ।
ਨੀਲੀ ਦੀ ਕੱਟੀ ਆ ਗਈ।
ਹਾਂਜੀ, ਆ ਵੇਖੋ ਧਾਰੀ ਵਾਲੀ।
ਲਓ ਸਟੇਟ ਪਟਾ ਹੈ, ਸਟੇਟ ਬਿਲਕੁਲ ਜਿਹੜੀ ਦੋਸਤੋ ਧਾਰੀ ਆ, ਠੀਕ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਮਗਰਲੇ ਪੈਰ ਵਾਈਟ ਆ, ਕਾਫੀ ਸੋਹਣੀ ਮਗਰ ਕੱਟੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਬਹੁਤ ਵੀਰ ਜਿਹੜੇ ਸ਼ੌਂਕ ਨਾਲ ਕੱਟੀ ਦੇ ਸ਼ੌਂਕ ਨਾਲ ਝੋਟੀ ਜਾਂ ਮੱਝ ਦੀ ਗੱਲ ਕਰ ਲਈਏ ਤੇ ਪਸ਼ੂ ਖਰੀਦਦੇ ਆ।
ਬਿਲਕੁਲ ਬਿਲਕੁਲ।
ਮਗਰ ਕੱਟੀ ਸੋਹਣੀ, ਠੀਕ ਆ।
ਬਾਕੀ ਝੋਟੀ ਵੀ ਵੇਖੋ ਸੇਰ ਮੂੰਹ ਦੀ ਬਹੁਤ ਜ਼ਿਆਦਾ ਸੋਹਣੀ ਆ। ਹਾਂਜੀ
ਤੇ ਤਕਰੀਬਨ ਪੱਖ ਜਿਹੜਾ ਦੋਸਤੋ ਆਪਾਂ ਜਿਵੇਂ ਪਾਕਿਸਤਾਨ ਦੇ ਵਿੱਚ ਮੱਝਾਂ ਝੋਟੀਆਂ ਦੇਖਦੇ ਆ, ਨੀਲੀ ਦਾ ਪੱਖ ਆ ਜਾਂਦਾ ਵੀ ਉਵੇਂ ਦੀ ਬਿਲਕੁਲ ਬਿੱਲੀ ਮਨਕਣੀ ਅੱਖ, ਨਾਸ ਬੱਗੀ, ਮੱਥਾ ਬੱਲਾ।
ਬਿਲਕੁਲ।
ਤੇ ਇਹ ਕੱਟੀ ਆ, ਮਗਰ ਵੀ ਕੱਟੀ, ਆਪ ਵੀ ਕੱਟੀ ਆ। ਤੇ ਇਹਨੂੰ ਰਾਜਵੀਰ ਵੀਰ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਆ ਬੱਚਾ ਜੇ, ਇਹਨੂੰ ਕੋਈ 12 ਦਾ ਲਾ ਲੇ, ਕੋਈ 15 ਦਾ ਲਾ ਲੇ ਤੇ ਕੋਈ ਭਾਵੇਂ 20 ਦਾ ਲਾ ਲੇ।
ਅੱਛਾ, ਹਾਂ ਠੀਕ ਹੈ।
ਠੀਕ ਹੈ ਜੀ। ਤੇ ਇਹਦੇ ਥੱਲੇ ਦੁੱਧ ਤੇ ਹੋਊਗਾ 8 ਕਿਲੋ, ਪਰ 7 ਕਿਲੋ ਦੀ ਮਤਲਬ ਗਰੰਟੀ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤੇ।
ਅੱਛਾ ਜੀ, ਮਤਲਬ ਕਿ ਹੁਣ ਜਿਹੜਾ ਆਪਾਂ ਘਰੇ ਚੋਂਦੇ ਆ ਘਰੇਲੂ, ਉਹ 8 ਕੁ ਹੋਊਗਾ।
ਹਾਂਜੀ, ਬਿਲਕੁਲ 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 ਬਿਲਕੁਲ।
ਤੇ ਵੈਸੇ ਜੇਕਰ ਕੋਈ ਵੀਰ ਚਲੋ ਆਨਲਾਈਨ ਖਰੀਦਦਾ 7 ਮੰਨ ਕੇ ਲੈ ਜੇ।
7 ਮੰਨ ਕੇ ਕੋਈ ਲਵੇ ਵੀਰ ਮੇਰੇ ਜਿਹਨੇ। ਹਾਂਜੀ, ਬਿਲਕੁਲ ਬਿਲਕੁਲ ਸੰਧੂ ਸਾਹਿਬ, ਕਿਉਂਕਿ ਸੰਧੂ ਸਾਹਿਬ ਕੇਵਲ ਡੰਗਰ ਜੋ ਜਾਂਦਾ ਵਾ ਤੇ ਕਿਲੋ ਖੰਡ ਦਾ ਫਰਕ ਪੈ ਜਾਂਦਾ।
ਠੀਕ ਹੈ ਜੀ, ਬਿਲਕੁਲ ਬਿਲਕੁਲ
ਠੀਕ ਹੈ ਜੀ। ਕੇਵਲ ਮੰਨ ਲਓ ਪੱਠੇ ਨਾ ਖਾਵੇ ਤੇ ਤਾਂ ਵੀ ਕਿਲੋ ਖੰਡ ਘੱਟ ਜੇ ਤੇ ਫਿਰ ਸੰਧੂ ਸਾਹਿਬ ਪਹਿਲਾਂ ਹੀ ਉਹਨਾਂ ਦੱਸਿਆ ਹੋਵੇ ਤੇ ਫਿਰ ਉਹ ਤੋਂ ਘੱਟ ਕੀ ਜਾਊਗਾ।
ਸਹੀ ਹੈ ਜੀ।
ਹਾਂਜੀ
ਉਹ ਬਾਅਦ ਇੱਕ ਵਾਰੀ ਬੱਚਾ ਲਾ ਕੇ ਤੁਹਾਨੂੰ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਆ ਤਸੱਲੀ ਜ਼ਰੂਰ ਕਰਵਾਵਾਂਗੇ, ਠੀਕ ਹੈ। ਤੇ ਹੌਲੀ ਜੀ ਝੋਟੀ ਆ, ਠੀਕ ਆ ਜੀ। ਉਮਰ ਏਜ ਵੇਖੀਏ ਤਾਂ ਬਿਲਕੁਲ ਹੌਲੀ ਜੀ ਝੋਟੀ ਆ, ਮਗਰ ਕੱਟੀ। ਦਿਨ ਬਾਕੀ ਤੁਹਾਨੂੰ ਬੱਚਾ ਦਿਖਾਤਾ, ਦਿਨ ਕੋਈ ਵੀਰ 15 ਮੰਨ ਲੇ, 20 ਮੰਨ ਲੇ, 10 ਮੰਨ ਲੇ, ਠੀਕ ਹੈ। ਆ ਲਓ ਜੀ, ਠੀਕ ਹੈ ਜੀ, ਠੀਕ ਹੈ। ਇਹਦਾ ਮੁੱਲ ਕੀ ਰਹੂਗਾ ਬਾਈ ਰਾਜਵੀਰ?
ਸੰਧੂ ਸਾਹਿਬ, ਮੁੱਲ ਇਹਦਾ ਬਸ ਛੋਟਾ ਜਿਹਾ ਰੱਖਣਾ ਵੀ ਜਿਹੜੀਆਂ ਮਿੰਟੋ ਮਿੰਟ ਹੀ ਵਿਹਲੇ ਹੋਈਏ ਵੇਚ ਕੇ ਉੱਡਦੀਆਂ ਜਾਣ।
ਆ ਅੱਛਾ, ਆਪੇ ਉੱਡਦੀਆਂ ਜਾਣ ਕੇ।
ਇਹਦਾ ਮੁੱਲ 55,
ਹਾਂ
ਬਾਕੀ ਜੇ ਕੋਈ ਭੈਣ ਭਰਾ ਹੋਊਗਾ ਤੇ ਛੋਟ ਕਰ ਦਾਂਗੇ 2000, 53,000 ਦੀ ਦੇ ਦਾਂਗੇ।
ਇਹ 53 ਦੀ।
ਬਿਲਕੁਲ ਬਿਲਕੁਲ। ਨਾ ਕੈਮਰੇ ਤੋਂ ਵੀ ਘਾਬਰਦੀ ਆ।
ਆਹ ਕੁਆਲਿਟੀ ਵਿਖਾਉਣੀ, ਠੀਕ ਆ। ਕਈ ਵਾਰ ਪਸ਼ੂ ਜਿਹੜਾ ਦੋਸਤੋ ਓਪਰਾ ਕਰਦਾ ਨਵੇਂ ਬੰਦੇ ਨੂੰ ਵੇਖ ਕੇ, ਠੀਕ ਆ, ਡਰਦਾ ਵੀ ਜ਼ਰੂਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਦੋਸਤੋ, ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਇਹ ਝੋਟੀ ਦਿਖਾਉਣੀ ਆ, ਇਹਦੀ ਇਨਫੋਰਮੇਸ਼ਨ ਆਪਾਂ ਲੈਂਦੇ ਆ। ਅੱਛਾ ਰਾਜਵੀਰ ਵੀਰ, ਕਿੰਨਵਾਂ ਸੂਆ ਮਤਲਬ ਕਿ ਅੱਗੇ ਸੂਣ ਜਾ ਰਹੀ ਹੈ?
ਇਹ ਪਹਿਲਾਂ ਹੀ ਆ ਜੀ।
ਪਹਿਲਣ ਝੋਟੀ।
ਹਾਂਜੀ, ਹਾਲੇ ਤਾਂ ਭਲਾ ਭਲਾ ਜਿਹਾ ਜਿਹਾ।
ਹਾਂ, ਅੱਛਾ ਜੀ।
ਹਾਂਜੀ
ਲਓ ਜੀ, ਪਹਿਲਾ ਸੂਆ ਦੋਸਤੋ ਇਹ ਝੋਟੀ ਸੂਣ ਜਾ ਰਹੀ ਹੈ ਤੇ ਭਲਾਂ ਭਲਾਂ ਕਾਫੀ ਹੈਗੀਆਂ ਹਨਾ।
ਹਾਂ ਹਾਂਜੀ
ਠੀਕ ਆ, ਭਲਾਂ ਹੈਗੀਆਂ ਨੇ, ਜਿੱਦਾਂ ਕਿ ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ।
ਹਾਂਜੀ
ਤੇ ਥਣ ਥੁਣ ਲੰਬਾਈ ਦੇ ਵਿੱਚ ਪੂਰਾ ਲੰਬਾ ਥਣ, ਹਾਈਟ ਕੱਦ ਜਿਹੜੀ ਹੈ ਦੋਸਤੋ ਮੀਡੀਅਮ ਦੇ ਵਿੱਚ ਆ, ਠੀਕ ਹੈ ਜੀ।
ਹਾਂਜੀ।
ਮੀਡੀਅਮ ਹਾਈਟ ਆ, ਹਾਈਟ ਮੀਡੀਅਮ ਆ, ਬਾਕੀ ਚੰਗੀ ਸੁਥਰੀ ਆ।
ਬਿਲਕੁਲ ਬਿਲਕੁਲ।
ਬਾਹਰ ਇਹਨੂੰ ਕੱਢ ਕੇ ਦਿਖਾਉਣੇ ਆ ਸਿੰਗਾਂ ਸੁੰਗਾਂ ਦੀ ਪੂਰੀ ਤਸੱਲੀ ਨਾਲ, ਠੀਕ ਹੈ।
ਦਿਖਾਉਣ।
ਤੇ ਜਿੱਦਾਂ ਕਿ ਪਹਿਲਾ ਸੂਆ ਸੂਣਾ ਇਹਨੇ, ਠੀਕ ਆ ਜੀ।
ਬਿਲਕੁਲ ਬਿਲਕੁਲ
ਤੇ ਆਹ ਦੇਖੋ, ਆਹ ਦੇਖੋ, ਠੀਕ ਆ। ਤੇ ਪੁੜੇ ਪੜੇ ਬਿਲਕੁਲ ਜਿਹੜੇ ਦੋਸਤੋ ਨਵਾਏ ਆ, ਵੀ ਹੋ ਸਕਦਾ ਵੀ ਤਿਆਰੀ ਤੇ ਆ, ਕੋਈ 2 ਦਿਨ ਕੱਢ ਵੀ ਸਕਦਾ ਪਸ਼ੂ, ਸਫ਼ਰ 'ਚ ਜਾਂਦਿਆਂ ਵੀ ਸੂ ਸਕਦਾ, 2-3 ਦਿਨਾਂ, 3 ਕੁ ਦਿਨ ਤੱਕ ਵੀ ਸੂ ਸਕਦੀ ਆ, ਦਿਹਾੜੀ ਡੰਗ ਤੱਕ ਵੀ ਸੂ ਸਕਦੀ ਆ, ਕਿਉਂਕਿ ਬਿਲਕੁਲ ਹੈ ਤਿਆਰੀ ਆ ਵੈਸੇ। ਤੇ ਨਾਰਮਲੀ ਬਾਕੀ ਭਲੂਣ ਜਿਹੜੀ ਆ ਦੋਸਤੋ, ਭਲੂਣ ਥੋੜ੍ਹੀ ਜਿਹੀ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗੀ, ਭਾਲ ਭੂਲ ਜਿਹੜੀ ਆ ਵੈਸੇ ਦਿਸ ਰਹੀ ਆ, ਬਿਲਕੁਲ ਹੈਗੀ ਆ, ਠੀਕ ਆ।
ਬਿਲਕੁਲ ਬਿਲਕੁਲ।
ਤੇ
ਹਾਲੇ ਦੇ ਸੰਧੂ ਸਾਹਿਬ ਇਹ ਭਲਾ ਜਿਹਾ ਝੋਟੀ। ਹਾਂਜੀ, ਬਾਕੀ ਥਣ ਐ ਵਧੀਆ ਵਧੀਆ ਸੰਧੂ ਸਾਹਿਬ।
ਬਾਕੀ ਤਿੱਪਣ ਤੁੱਪਣ ਤਬਾਈ ਚੰਗੀ ਹੈ ਜੀ ਬਿਲਕੁਲ, ਠੀਕ ਆ। ਚੌਂ ਥਾਣਾ ਦੀ ਹੈ।
ਹਾਂਜੀ ਹਾਂਜੀ।
ਲਓ ਜੀ, ਆਹ ਦੇਖੋ, ਠੀਕ ਆ। ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਬਿਲਕੁਲ ਗੁਲਾਈ ਦੇ ਵਿੱਚ ਸਿੰਗ ਤੇ ਸ਼ਾਹੀ ਸ਼ੂਈ ਪੂਰੀ ਆ ਤੇ ਹਾਈਟ ਮੀਡੀਅਮ, ਠੀਕ ਆ।
ਬਿਲਕੁਲ ਬਿਲਕੁਲ
ਇਹਦਾ ਮੁੱਲ ਕੀ ਵੀਰ?
ਬਿਲਕੁਲ।
ਹਾਂ ਨਾ ਵੀ ਦੱਸ ਦਿਆ ਜੇ, ਇੱਕ ਡਿਮਾਂਡ ਤਾਂ ਚਲੋ ਦੱਸਣੀ ਦੱਸਣੀ ਆਪਾਂ।
ਮੁੱਲ ਤੇ 65 ਤੇ ਹਾਂ ਨਾ 63,000 ਦੀ।
ਹਾਂਜੀ, 63 ਦੀ, 62,000 ਦੀ।
ਚਲੋ ਜੀ, 62,000 ਦੀ ਸੰਧੂ ਸਾਹਿਬ। ਹੋਰ ਕੋਈ ਭੈਣ ਭਰਾ ਹੋਊਗਾ ਮਾਨਤਾਨ ਕਰਾਂਗੇ ਸੰਧੂ ਸਾਹਿਬ।
ਲਓ ਜੀ। ਤੇ ਅੱਛਾ ਰਾਜਵੀਰ, ਇੱਕ ਹੋਰ ਗੱਲ ਦੱਸ ਦੇ ਵੀਰ, ਕਈ ਵਾਰਾਂ ਚਲੋ ਗੱਭਣ ਪਸ਼ੂ ਆ, ਕਈ ਵੀਰਾਂ ਦੇ ਕੋਈ ਮਨ ਦੇ ਚ ਕੋਈ ਸ਼ੰਕਾ ਡਾਊਟ ਹੁੰਦਾ ਕਿਸੇ ਤਰ੍ਹਾਂ ਦੇ ਕੋਈ ਥਣ ਦੇ ਵਿੱਚ ਭਾਰ ਪਿੱਛੇ ਦੀ।
ਹਾਂ, ਨਾ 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 ਭਾਜੀ, ਕਿਸੇ ਜੀ ਉਹਦੀ ਗਰੰਟੀ ਹੋਊਗੀ ਜਿਹੜੀ ਚੀਜ਼ ਦੀ ਤੁਹਾਨੂੰ ਪਹਿਲਾਂ ਦੱਸਿਆ ਵੀ ਸੰਧੂ ਸਾਹਿਬ ਜੇ ਥਣ ਘੱਟ ਸੀ ਤੇ ਉਦੋਂ ਪਹਿਲੀ ਪਿਛਲੀ ਵਾਰੀ ਪਹਿਲੀ ਵੀਡੀਓ ਜੀ ਆਪਾਂ ਦੱਸਤਾ ਵੀ ਥਣ ਘੱਟ ਆ।
ਹਾਂਜੀ, ਠੀਕ ਆ ਜੀ, ਬਿਲਕੁਲ ਜੀ, ਬਿਲਕੁਲ ਠੀਕ ਹੈ ਭਰਾ।
ਲਾਮਾ ਨਹੀਂ ਵੀਰ ਜੀ ਕਿਸੇ ਤੋਂ ਲੈਣਾ, ਜੋ ਕੁਝ ਇਹ ਸਾਹਮਣੇ ਆ। ਹਾਂਜੀ
ਇਸ ਤੋਂ ਬਾਅਦ ਅੱਗੇ ਆ ਵਹਿੜ ਆ ਗਈ ਆਪਣੇ ਕੋਲ ਜੀ।
ਹਾਂਜੀ, ਇਹ ਗਾਂ ਆ ਜੀ।
ਅੱਛਾ, ਇਹ ਵੀ ਸੱਜਰੀ ਸੂਈ ਆ?
ਹਾਂਜੀ, ਇਹ ਪਰਸੋਂ ਸ਼ਾਮੀ ਸੂਈ ਜੇ।
ਪਰਸੋਂ ਦੀ ਸੂਈ ਆ ਜੀ।
ਹਾਂਜੀ
ਲਓ ਜੀ, ਪਰਸੋਂ ਸ਼ਾਮ ਦੀ ਸੂਈ ਆ।
ਹਾਂਜੀ।
ਤੇ ਸੂਆ ਇਹ ਕਿੰਨਵਾਂ ਹੋਊਗੀ ਜੀ?
ਇਹ ਸੰਧੂ ਸਾਹਿਬ ਘਰ ਵਾਲੇ ਤੇ ਦੂਜਾ ਆਂਦੇ ਆ, ਪਰ ਤੁਸੀਂ ਤੀਜਣ ਕਰਕੇ ਲਓ।
ਹਾਂ, ਲਓ ਜੀ, ਦੂਜੇ ਤੀਜੇ, ਦੂਜੇ ਤੀਜੇ ਕੋਈ ਵੀਰ ਮੰਨ ਸਕਦਾ, ਠੀਕ ਆ ਜੀ।
ਹਾਂਜੀ ਹਾਂ ਹਾਂਜੀ
ਤੇ ਬਿਲਕੁਲ ਡੱਬੀ ਵਹਿੜਾ, ਜਿਵੇਂ ਐਰ ਸ਼ਹਿਰ ਦਾ ਰੰਗ ਹੁੰਦਾ ਨਾ, ਉਸ ਵੰਡ ਹਿਸਾਬ ਦੇ ਵਿੱਚ ਆ।
ਹਾਂਜੀ
ਤੇ ਬਿਲਕੁਲ ਤੀਜੇ ਕੁ ਦਿਨ ਦੇ ਵਿੱਚ ਮਗਰ ਬੱਛਾ, ਮਗਰ ਬੱਛਾ, ਠੀਕ ਆ ਜੀ, ਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ। ਵਛਾ ਮੇਲ ਕਾਫ ਹੈ ਜੀ। ਹਾਂਜੀ,
ਅੱਛਾ ਰਾਜਵੀਰ, ਬਾਕੀ ਇਹਦੀ ਚਵਾਈ ਚਵਾਈ ਦਾ ਦੱਸ ਦਿਓ ਕਿਵੇਂ?
ਐ ਵਧੀਆ ਚਵਾਈ ਸੰਧੂ ਸਾਹਿਬ, ਕਿਤੇ ਕੋਈ ਪੂਰ ਛੱਟਾ ਨਹੀਂ ਆ, ਐ ਠੰਡੀ ਧੀਰੀ ਆ।
ਆਹ ਠੀਕ ਆ,
ਠੀਕ ਹੈ ਜੀ। ਤੇ ਇਹਦੇ ਥੱਲੇ ਮਤਲਬ ਦੁੱਧ ਹੋਊਗਾ ਕੋਈ 11-12 ਕਿੱਲੋ।
ਹਾਂਜੀ।
ਠੀਕ ਹੈ, ਤੇ ਪਰ ਆਪਾਂ 10 ਕਿਲੋ ਦੀ ਗਰੰਟੀ ਨਾਲ ਦੇਣੀ ਜੀ।
10 ਕਿਲੋ।
ਹਾਂਜੀ, ਦੁੱਧ ਦੇ ਦੂਗੀ 14-15 ਕਿਲੋ, ਪਰ ਫਿਲਹਾਲ ਜਿਹੜਾ ਆਪਣੇ ਤੋਂ ਮੌਕੇ ਤੇ ਉਹ 11 ਤੋਂ 12 ਵਾ, ਪਰ ਆਪਾਂ ਜੇ ਆਨਲਾਈਨ ਕਿਸੇ ਨੇ ਮੰਗਵਾਉਣੀ ਫਿਰ 10 ਕਿਲੋ ਦੀ, ਜੇ ਘਰੇ ਕੋਈ ਆਊਗਾ ਫਿਰ 11 ਕਿਲੋ ਚਵਾਵਾਂਗੇ ਆਪਾਂ।
ਹਾਂ, ਠੀਕ ਹੈ ਜੀ।
ਹਾਂਜੀ, ਐ ਪ੍ਰੋਪਰ ਸੰਧੂ ਸਾਹਿਬ, ਕਿਤੇ ਕੋਈ ਮਤਲਬ ਵੱਧ ਘੱਟ ਨਹੀਂ ਥਣ ਬਸ।
ਤੇ ਚਾਰੇ ਥਣ ਪ੍ਰੋਪਰ ਓਕੇ। ਠੀਕ ਹੈ ਜੀ,
ਜਿਹੜਾ ਸੂਆ ਡੰਗਰ ਉਹਦਾ ਤੇ ਕੋਈ ਚੱਕਰ ਹੀ ਨਹੀਂ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਚਾਰੇ ਥਣ ਇੱਕ ਨੰਬਰ ਨੇ।
ਹਾਂਜੀ
ਚਵਾਈ ਕਰਕੇ ਕੋਈ ਵੀਰ ਤਸੱਲੀ ਕਰ ਸਕਦਾ। ਜੇਕਰ ਕੋਈ ਵੀਰ ਆਨਲਾਈਨ ਮੰਗਾ ਰਿਹਾ ਤੇ 10 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਹਾਂਜੀ
3 ਦਿਨਾਂ ਦੀ ਸੂਈ ਆ, ਤੀਜਾ ਸੂਆ ਮੰਨ ਸਕਦਾ ਕੋਈ ਵੀਰ। ਮਗਰ ਮੇਲ ਕਾਫ ਆ, ਵੱਛਾ।
ਹਾਂਜੀ।
ਚਾਰੇ ਥਣ ਜਿਹੜੇ ਆ ਦੋਸਤੋ ਬਿਲਕੁਲ ਹੱਥੀ ਚਵਾਈ ਵਾਲਾ ਥਣ। ਸੋ ਈਜ਼ੀਲੀ ਜਿਹੜੀ ਤੁਸੀਂ ਚਵਾਈ ਆ ਹੱਥੀ ਕਰ ਸਕਦਾ ਕੋਈ ਵੀਰ। ਬਾਕੀ ਪੂਰਾ ਤੋਰ ਕੇ ਤੁਹਾਨੂੰ ਦਿਖਾਉਣੇ ਆ। ਹਾਈਟ ਕੱਦ ਜਿਹੜਾ ਵੱਡੀ ਆ, ਠੀਕ ਆ ਜੀ, ਹਾਈਟ ਕੱਦ ਦੀ ਵੱਡੀ। ਆਹ ਵੇਖੋ, ਠੀਕ ਆ। ਚਵਾਈ ਮਾਰਨਿੰਗ ਕਿੰਨੇ ਵਜੇ ਕੀਤੀ ਸੀਗੀ?
ਇਹ ਸੰਧੂ ਸਾਹਿਬ ਸਵੇਰੇ 5:30 ਵਜੇ ਦੀ ਚਵਾਈ ਹੈ।
ਅੱਛਾ ਅੱਛਾ, ਠੀਕ ਆ। ਬਾਕੀ ਹਵਾਨੇ ਦਾ ਲੇਵੇ ਦਾ ਸਾਈਜ਼ ਜਿਹੜਾ ਦੋਸਤੋ ਚੰਗਾ, ਠੀਕ ਆ। ਬਿਲਕੁਲ ਜਿਵੇਂ ਬਿਲਕੁਲ ਤਾਜ਼ੀ ਸੂਈ ਆ, 10 ਕੁ ਕਿਲੋ ਤੋਂ ਸਟਾਰਟਿੰਗ ਆ 11-10 ਤੋਂ, ਤੇ ਅੱਗੇ ਉਮੀਦ ਕਰ ਸਕਦੇ ਆ ਵੀ ਘੱਟੋ ਘੱਟ ਸੋਹਣਾ ਦੁੱਧ ਚਵਾ ਦੂਗੀ।
ਹੂੰ ਸੰਧੂ ਸਾਹਿਬ ਦੁੱਧ ਤੇ ਵੇਖੋ ਹਲੇ ਜੇ ਹਿਸਾਬ ਨਾਲ ਅਗਲੇ ਬੰਨੇ ਰੁੱਤ ਚੰਗੀ ਆ ਜਾਣੀ ਆ, ਤੇ ਰੁੱਤ ਦੇ ਹਿਸਾਬ ਨਾਲ ਤੁਹਾਨੂੰ ਪਤਾ ਵੀ 13-14 ਕਿਲੋ ਜੇ ਇਹਨੇ ਨਾ ਦਿੱਤਾ ਦੇਣਾ ਕਿੰਨੇ।
ਤਾਂ 13-14 ਦੀ ਨਾਰਮਲੀ ਉਮੀਦ ਕੋਈ ਭੈਣ ਭਰਾ ਵੇਖ ਕੇ ਕਰ ਸਕਦਾ।
ਬਿਲਕੁਲ ਬਿਲਕੁਲ। ਬਾਕੀ ਸੇਵਾ ਤੇ ਸੰਧੂ ਸਾਹਿਬ ਜੇ ਹੁਣ ਕੋਈ ਪੱਠੇ ਪਾਊਗਾ ਤੇ ਭਾਵੇਂ 15-16 ਕਿਲੋ ਚੋਲੇ, ਜੇ ਪੱਠੇ ਨਾ ਪਾਏ ਤੇ ਭਾਵੇਂ 10 ਬਣਾ ਰਵੇ।
ਬਿਲਕੁਲ ਜੀ, ਬਿਲਕੁਲ
ਗੱਲ ਤੇ ਸੇਵਾ ਤੇ ਭਾਲ ਤੇ ਆ ਸੰਧੂ ਸਾਹਿਬ।
ਬਿਲਕੁਲ।
ਜੇ ਕੋਈ ਕਵੇ ਵੀ ਇੱਥੋਂ ਪੈਸੇ ਲਾ ਕੇ ਤੇ ਮੁੜ ਕੇ ਵੇਖਣਾ ਹੀ ਨਹੀਂ ਇਹਨੂੰ, ਤੇ ਵੀ ਇੱਕ ਵਾਰੀ ਪਾਣੀ ਢਾਤਾ ਬਾ ਠੀਕ ਹੈ, ਤੇ ਫਿਰ ਉਹ ਗੱਲ ਨਹੀਂ ਨਾ ਬਣਦੀ।
ਹਾਂ, ਬਿਲਕੁਲ ਜੀ। ਸੋ ਬਾਕੀ
ਆਪਾਂ ਤਾਂ ਇਹ ਗੱਲ ਕਹਿੰਦੇ ਵੀ ਪਸ਼ੂ ਉਹ ਲਵੇ ਜਿਹਨੇ ਐ ਸੰਭਾਲਣਾ ਸੰਧੂ ਸਾਹਿਬ, ਉੱਦਾਂ ਕੋਈ ਪੈਸੇ ਲਾਉਣ ਦਾ ਫਾਇਦਾ ਨਹੀਂ ਆ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਸੋ ਬਾਕੀ ਇਹਦਾ ਮੁੱਲ ਕੀ ਕਰਾਂਗੇ ਆਪਾਂ ਲੈਣ ਦੇਣ ਦੀ ਵਾਲੀ ਗੱਲਬਾਤ?
ਸੰਧੂ ਸਾਹਿਬ ਮੁੱਲ ਬਿਲਕੁਲ ਜਾਇਜ਼ ਜਿਹਾ ਕਰਨਾ ਦਾ ਆਪਾਂ 42,000 ਰੁਪਈਆ।
ਹਾਂ, 42 ਹੈ ਜੀ।
ਬਿਲਕੁਲ 2,000 ਰੁਪਈਆ ਛੋੜ, 40,000 ਰੁਪਈਏ ਦੀ ਵੈਟ ਦੇਣੀ ਆਪਾਂ।
40 ਦੀ।
ਬਿਲਕੁਲ
ਠੀਕ ਹੈ ਜੀ। ਸੋ 40
2000 ਮਾਨਤਾਨ ਦਾ 38,000 ਦੀ ਦੇ।
ਲਓ।
38,000 ਦੀ।
ਹਾਂਜੀ ਬਿਲਕੁਲ।
ਲਓ ਜੀ, 38,000 ਦੀ ਹੋ ਜਾਊਗੀ ਲੈਣ ਦੇਣ, ਠੀਕ ਹੈ ਜੀ।
ਹੂੰ
ਠੀਕ ਹੈ, ਤੇ ਚੋ ਆਣ ਕੇ ਤਸੱਲੀ ਕਰੋ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਜਿੰਨੇ ਪੈਸੇ ਦੇਣੇ ਆ ਆ ਕੇ ਚੋਵੇ।
ਆਨਲਾਈਨ ਮੰਗਾਉਣੀ ਆ ਤੁਸੀਂ ਵੀਡੀਓ ਕਾਲ ਤੇ ਤਸੱਲੀ ਕਰ ਸਕਦੇ ਜੇ।
ਬਿਲਕੁਲ ਬਿਲਕੁਲ ਸੰਧੂ ਸਾਹਿਬ ਜਿੰਨੇ ਪੈਸੇ ਦੇਣੇ ਆ ਇੱਕ ਵਾਰੀ ਆਪਣੀ ਤਸੱਲੀ ਕਰੇ, ਕਿਉਂਕਿ ਜਦੋਂ ਆਪਾਂ ਨੂੰ ਪੈਸੇ ਦੇਣੇ ਜੇ ਕੋਈ ਪਾਟਾ ਨੋੜਾ ਤੇ ਆਪਾਂ ਉਸ ਵੇਲੇ ਕੱਢ ਕੇ ਬਾਹਰ ਰੱਖ ਦੇਣਾ, ਆਪਾਂ ਨਹੀਂ ਇਹ ਲੈਣਾ।
ਹਾਂ, ਬਿਲਕੁਲ ਜੀ, ਸਹੀ ਹੈ ਜੀ।
ਤੇ ਇਹ ਕਰਕੇ ਡੰਗਰ ਆਪਣਾ ਮੰਨ ਲਓ ਕੋਈ ਨੁਕਸਿਆ ਤੇ ਅਗਲਾ ਉਸੇ ਵੇਲੇ ਛੱਡ ਦੇ, ਆਪਾਂ ਨੂੰ ਕੋਈ ਚੱਕਰ ਨਹੀਂ।
ਬਸ ਬਸ, ਸਹੀ ਹੈ ਜੀ।
ਹਾਂਜੀ
ਅੱਛਾ ਰਾਜਵੀਰ, ਅਗਲੀ ਵੀਰ ਆਪਣੇ ਕੋਲ ਇਹ ਮੱਝ ਆ ਗਈ।
ਹਾਂਜੀ ਇਹ ਵੀ ਮੈਂਹ ਸੂਈ ਆ, ਇਹਦਾ ਬੱਚਾ ਸੰਧੂ ਸਾਹਿਬ ਆਓ ਜੇ ਪਰਲੇ ਬੰਨੇ ਕੱਟੀ ਜੇ, ਇਹ ਹਲੇ ਹੁਣੇ ਆਈ ਜੇ ਮੈਂ।
ਅੱਛਾ ਜੀ, ਠੀਕ ਆ। ਲਓ ਜੀ, ਹਾਂ, ਲਓ ਜੀ, ਅਗਲੀ ਮੱਝ ਤੁਹਾਨੂੰ ਦਿਖਾਉਣੇ ਆ ਦੋਸਤੋ, ਫੁੱਲ ਵੱਡੇ ਕੱਦ ਕਾਠ ਦੀ ਆ। ਸੂਬੇ ਬਾਰੇ, ਦੁੱਧ ਬਾਰੇ ਆਪਾਂ ਗੱਲ ਬਾਅਦ ਚ ਕਰਾਂਗੇ। ਇੱਕ ਵਾਰੀ ਆ ਤੁਹਾਨੂੰ ਬੱਚਾ ਦਿਖਾ ਦਿੰਦੇ। ਮਗਰ ਇਹ ਕੱਟੀ ਆ, ਕੱਟੀ ਆ, ਵੇਖੋ ਜੀ, ਠੀਕ ਆ।
ਹਾਂਜੀ ਕੱਟੀ। ਹਾਂਜੀ
ਸੋ ਕੱਟੀ ਪੂਰੀ ਤਸੱਲੀ ਨਾਲ ਦੇਖ ਲਓ। ਬਾਕੀ ਦਿਨ ਆਪਾਂ ਵੀਰ ਤੋਂ ਪੁੱਛ ਲੈਂਦੇ ਆ।
ਅੱਛਾ, ਕਿੰਨੇ ਕੁ ਦਿਨ ਵੀਰ ਰਾਜਵੀਰ ਹੋਏ ਇਹਨੂੰ ਸੂਈ ਨੂੰ?
ਇਹ ਸੰਧੂ ਸਾਹਿਬ ਹੁਣੇ ਮੈਂ ਤੁਰੇ ਆਈ ਆ, ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ 10 ਹੋਣ 12 ਹੋਣ, ਸਾਹਮਣੇ ਹੀ ਆ ਜੋ ਕੁਝ ਆ।
ਹਾਂ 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 ਬਿਲਕੁਲ ਜੀ।
ਵੀ ਕੋਈ ਵੀਰ ਇਹ ਨਾ ਕਵੇ ਵੀ ਜੋ ਬਿਲਕੁਲ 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 ਉਹ ਆਪੋ ਆਪਣੀ ਸਮਝ ਆ ਜੀ।
ਤਾਂ 10 ਤੇ 15 ਦਿਨਾਂ ਦਾ ਕੋਈ ਮੰਨ ਲੇ, 10 ਤੋਂ 15 ਦਿਨਾਂ ਦੇ ਵਿਚਕਾਰ। ਬਿਲਕੁਲ।
ਹਾਂਜੀ
ਤੇ ਸੂਆ ਵੀ ਤਕਰੀਬਨ ਕੋਈ ਆਪਦੀ ਸਮਝ ਨਾਲ ਮੇਰਾ ਵੀਰ ਵੇਖ ਸਕਦਾ।
ਵੀਰ ਜੀ, ਸੂਆ
ਤੇ ਆਪਾਂ ਮੰਨ ਕੇ ਵੈਸੇ ਤੀਜੇ ਲਈਏ ਕਿੰਨਵੇਂ?
ਤੁਸੀਂ ਤਾਂ ਤੀਜੇ ਦੱਸ ਕੇ ਦਿੱਤੀ ਯਾਰ।
ਆਪਾਂ ਦੇ ਵੀ ਜੀ ਆਪਾਂ ਤੀਜੇ ਦੱਸ ਕੇ ਲਈ, ਪਰ ਆਪਾਂ ਨਹੀਂ ਜੀ ਤੀਜੇ ਕਹਿਣਾ, ਇਹ ਜਿੰਨੇ ਵੇਖਣੀ ਆ, ਆਪਣੀ ਸਮਝ ਵੇਖਣੀ ਆ।
ਸਮਝ ਵੇਖਣੀ ਹੈ।
ਕਿਉਂ ਆਪਾਂ ਤੀਜੇ ਕਹਿ ਦਈਏ, ਜਾਂ ਤੇ ਆਪਣੇ ਘਰ ਦੀ ਹੋਵੇ ਫੇਰ ਤੇ ਆਪਾਂ ਕਹਿ ਦਈਏ ਵੀ ਨਹੀਂ ਤੀਜੇ ਹੀ ਆ, ਤੇ ਆਪਾਂ ਇਹ ਕਰਕੇ ਨਹੀਂ ਕਹਿੰਦੇ, ਆਪਾਂ ਹੁਣੇ ਆਈ ਮੈਂ ਤੇ ਬਾਕੀ ਤੁਹਾਨੂੰ ਪਤਾ ਹੀ ਆ ਕੱਦ ਵਜਨ ਦੀ ਤੇ ਬਹੁਤ ਵੱਡੀ ਮੈਂ।
ਹਾਂ ਹੂੰ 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 ਬਸ ਬਸ, ਵੱਡੇ ਕੱਦ ਕੱਠ ਦੀ ਆ।
ਹਾਂਜੀ, ਤੇ ਦੁੱਧ
ਬਾਕੀ ਇੱਕ ਗੱਲ ਹੋਰ ਜਿਹੜੀ ਮੋਸਟ ਇੰਪੋਰਟੈਂਟ ਆ ਵੀ ਚਵਾਈ ਪਸਮਾ ਕਿੱਦਾਂ ਦੀ?
ਮੈਂ ਵਧੀਆ ਸੰਧੂ ਸਾਹਿਬ, ਓਕੇ ਰਿਪੋਰਟ।
ਠੀਕ ਆ ਜੀ।
ਹਾਂਜੀ, ਉਹ ਚਾਹੀ।
ਚਵਾ ਪਸਮਾ ਜਿਹੜਾ ਦੋਸਤੋ ਬਿਲਕੁਲ ਓਕੇ ਰਿਪੋਰਟ ਆ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ,
ਬਿੱਥਾਂ ਬੁੱਥਾਂ ਬਹੁਤ ਜ਼ਿਆਦੀਆਂ ਸੋਹਣੀਆਂ। ਠੀਕ ਆ, ਤਸੱਲੀ ਨਾਲ ਆਪਾਂ ਤੁਹਾਨੂੰ ਇਹ ਵੀ ਤੋੜ ਕੇ ਦਿਖਾਉਣੇ ਆ। ਪਤਲੇ ਪਿੰਡੇ ਦੀ ਆ।
ਐ ਵੇਖੋਗੇ।
ਠੀਕ ਆ, ਪਤਲੇ ਪਿੰਡੇ ਦੀ ਮੈਂ ਆ। ਤੇ ਸੂਈ ਨੂੰ ਦਿਨ ਜਿਹੜੇ ਦੋਸਤੋ ਕੋਈ 10 ਤੋਂ 15 ਦੇ ਤੁਸੀਂ ਵਿਚਕਾਰ ਮੰਨ ਕੇ ਸੌਦਾ ਕਰ ਲਿਓ। ਠੀਕ ਆ, ਠੀਕ ਆ।
ਬਾਕੀ ਵੱਡੀ ਵੱਡੀ ਵੀ ਬਹੁਤ ਹੈ ਸੰਧੂ ਸਾਹਿਬ, ਵੱਡੀ ਵੱਡੀ ਵੀ ਬਹੁਤ ਹੈ।
ਹਾਂ, ਹਾਈਟ ਪੂਰੀ ਵੱਡੀ, ਕੱਦ ਕਾਠ ਪੂਰਾ ਉੱਚਾ।
ਹਾਂਜੀ,
ਆਹ ਦੇਖੋ ਜੀ। ਠੀਕ ਆ।
ਇਹਦੇ ਸੰਧੂ ਸਾਹਿਬ ਜਿੰਨੇ ਰੁਪਈਆਂ ਦੀ ਆਪਾਂ ਦੇ ਦੇਣੀ ਨਾ, ਉਹਨਾਂ ਕੋਈ 2-3 ਮਹੀਨੇ ਚੋ ਕੇ ਤੇ ਗਾਂ ਫਰਵਰੀ ਮਾਰਚ ਫਿਰ ਉਹਨੇ ਰੁਪਈਆਂ ਦੀ ਵਿਕ ਜਾਣੀ ਹੈ।
ਹਾਂ ਹਾਂ ਬਿਲਕੁਲ ਜੀ।
ਇਹ ਬਿਲਕੁਲ ਜਾਇਜ਼ ਮੁੱਲ ਇਹਦਾ।
ਅੱਛਾ, ਇਹਦਾ ਦੋ ਡੰਗ ਕੋਈ ਚਵਾਈ ਕੀਤੀ, ਕਿੰਨਾ ਕੁ ਦੁੱਧ ਹੈਗਾ ਸੀਗਾ?
ਇਹ ਸੰਧੂ ਸਾਹਿਬ ਆਪਾਂ ਉੱਥੋਂ ਚਵਾਈ ਕਰਕੇ ਤੇ ਲਿਆਏ ਜੇ 9 ਕਿਲੋ ਦੀ, ਪਰ ਆਪਣੇ ਘਰੇ ਹੁਣ ਆਈ ਆ ਤੇ ਕਿਲੋ ਖੰਡ ਦਾ ਹੋ ਸਕਦਾ ਵੀ ਫਰਕ ਪਾ ਜੇ, ਕਿਸੇ ਵੇਲੇ ਡੰਗਰ ਜੀ ਨਹੀਂ ਲਾਉਂਦਾ ਜਾਂ ਕੁਝ ਵੀ, ਹਲੇ ਤੇ ਤੁਰੀ ਆਈ ਆ।
ਅੱਛਾ। ਹਾਂ ਹਾਂ, 8 ਕੁ ਮੰਨ ਕੇ ਕੋਈ ਸੌਦਾ।
ਠੀਕ ਹੈ ਜੀ, ਤੇ ਆਪਾਂ 8 ਕਿਲੋ, ਹਾਂ 8 ਕਿਲੋ, 8 ਕਿਲੋ ਮੰਨ ਕੇ ਲਈਏ, ਤੇ ਜੇ 2-4 ਦਿਨ ਕਰਮ ਵਾਲੀ ਠਹਿਰ ਗਈ ਫਿਰ ਲਾ ਲਓ ਵੀ ਆਪਾਂ 10 ਕਿਲੋ ਵੀ ਚਵਾ ਦਿਆਂਗੇ।
ਹਾਂ ਠੀਕ ਹੈ ਜੀ। ਗੱਲ ਇਹ ਨਾ ਵੀ ਪਸ਼ੂ ਪੂਰਾ ਟਿਕਾ ਕੇ ਸੇਵਾ ਹੁੰਦੀ ਆ ਵੀ ਇੱਕ ਅੱਧਾ ਦਿਨ ਆਇਆ ਪਸ਼ੂ ਦਾ ਰਿਜ਼ਲਟ ਨਹੀਂ ਆਪਾਂ।
ਹਾਂਜੀ, ਜੇ ਐਡੀ ਨਹੀਂ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਸੰਧੂ ਸਾਹਿਬ ਵੀ ਬਗਾਨੇ ਘਰੋਂ ਜਦੋਂ ਆਈਆਂ ਤੇ ਆ ਕੇ ਕਿਸੇ ਵੇਲੇ ਡੰਗਰ ਪਾਣੀ ਨਹੀਂ ਪੀਂਦੇ ਕਈ ਆ ਕੇ 2-2 ਦਿਨ।
ਬਿਲਕੁਲ। ਹਾਂ ਬਿਲਕੁਲ।
ਹਾਂਜੀ,
ਤੇ ਬਾਕੀ ਚਵਾ ਪਸਮਾ ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ?
ਮੈਂ ਨਾ ਕਿਸੇ ਚੀਜ਼ ਦੀ ਮੈਂ ਨਾ ਸੰਧੂ ਸਾਹਿਬ ਆਪਾਂ ਆਪਣੀ ਤਸੱਲੀ ਕਰਕੇ ਲਿਆਂਦੀ, ਅਗਲਾ ਵੀ ਆਪਣੀ ਤਸੱਲੀ ਕਰੇ, ਬਾਕੀ ਜਿਹੜੀ ਚੀਜ਼ ਹੋਊਗੀ ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਭਰਾ ਜੀ।
ਹਾਂਜੀ, ਮੁੱਲ ਇਹਦਾ 53,000 ਰੁਪਇਆ ਸੰਧੂ ਸਾਹਿਬ।
ਤੇ ਕੀ ਮੁੱਲ ਰਹੂਗਾ ਇਹਦਾ? 53।
ਹਾਂਜੀ
ਠੀਕ ਆ ਜੀ।
ਹਾਂਜੀ,
ਹੋਰ ਮਾਨ ਤਾਨ ਤਾਂ ਕਰਦਾ
ਕਿੰਨਾ ਕੁ ਜੀ? 53 ਚੋਂ ਕਿੰਨੀ ਛੋਟ ਕਰ ਦੋਗੇ ਜੀ?
ਯਾਰ, ਉਹ ਛੱਡ ਦਾਂਗੇ।
ਜੋ 52 ਦੀ ਸੰਧੂ ਸਾਹਿਬ ਦੇ ਦਿਆਂਗੇ।
ਲਓ ਜੀ, 52,000 ਦੀ ਦੋਸਤੋ, ਬਿਲਕੁਲ ਨਿੱਕੇ ਨਿੱਕੇ ਮੁੱਲ, ਉਹ ਹਿਸਾਬ ਨਾਲ ਪਸ਼ੂ ਤੁਸੀਂ ਵੇਖ ਹੀ ਲਏ ਆ ਤਸੱਲੀ ਦੇ ਨਾਲ।
ਹਾਂਜੀ, ਨਹੀਂ ਨਹੀਂ, ਆਪਾਂ ਬਿਲਕੁਲ ਸੰਧੂ ਸਾਹਿਬ ਉਸੇ ਰੇਂਜ ਨਾਲ ਲਏ ਆ ਵੀ ਜਿਹੜਾ ਹਰ ਕੋਈ ਭੈਣ ਭਰਾ ਲੈ ਛੱਡੇ।
ਠੀਕ ਆ, ਬਿਲਕੁਲ ਜੀ।
ਹਾਂਜੀ, ਤੇ ਇੱਕ ਹੋਰ ਆਪਣੇ ਤੋਂ ਗਿਫਟ ਹੈਗਾ ਜੀ।
ਲਓ, ਇਹ ਚਾਰ ਪਸ਼ੂ ਸੀ ਦੋਸਤੋ। ਠੀਕ ਆ। ਅੱਛਾ, ਉਹ ਕੱਢੀਏ।
ਹਾਂਜੀ ਹਾਂਜੀ, ਉਹ ਲਿਆਉਂਦੇ ਆ ਜੀ, ਇੱਕੋ ਮਿੰਟ।
ਅੱਛਾ ਕਰੋ। ਅੱਛਾ, ਇਸ ਤੋਂ ਬਾਅਦ ਰਾਜਵੀਰ ਭਾਈ ਆਹ ਵਹਿੜ ਆਪਣੇ ਕੋਲ ਵਿਕਾਊ ਆ।
ਬਿਲਕੁਲ ਬਿਲਕੁਲ।
ਠੀਕ ਆ।
ਜਿੱਦਾਂ ਤੁਸੀਂ ਦੱਸਤਾ ਸੀਗਾ ਪਹਿਲਾਂ ਵੀ ਦੁੱਲੜ ਆ, ਮਗਰਲੇ ਥਣ ਚੱਲਦੇ ਆ, ਅਗਲੇ ਥਣ ਜਿਹੜੇ ਆ ਉਹ ਬੰਦ ਆ, ਬਲੌਕ ਹੀ ਆ।
ਮਗਰਲੇ ਅਗਲੇ ਦੋਵੇਂ ਨਹੀਂ ਚੱਲਦੇ। ਬਿਲਕੁਲ ਬਿਲਕੁਲ।
ਠੀਕ ਆ, ਮਤਲਬ ਕਿ ਦੋ ਥਣ ਕਹਿ ਕੇ ਆਪਾਂ ਦੇਣੀ ਵੇਚਣੀ ਹੈ ਨਾ, ਦੋ ਥਣੋਂ ਤਿਲ ਹੀ ਹੈ ਨਾ।
ਦੁੱਲੜ ਦੁੱਲੜ ਕਹਿ ਕੇ। ਨਹੀਂ, ਦੁੱਲੜ ਆ, ਅਗਲੇ ਦੋਵੇਂ ਬੰਦ ਆ।
ਹਾਂ, ਸਰੂ ਮੰਨ ਜਮਾਂਦਰੂ ਵੀ ਬੰਦ ਆ।
ਨਹੀਂ, ਜਮਾਂਦਰੂ ਨਹੀਂ ਬਾਈ ਜੀ, ਆਪਾਂ ਤੇ ਪਾਸ ਕਰਕੇ ਲਿਆਂਦੀ, ਉਦੋਂ ਸਹੀ ਆਇਆ ਤੇ ਭਰ ਜਦੋਂ ਸੂਈ ਆ ਤੇ ਦੋ ਆਏ ਨਹੀਂ, ਪਾਣੀ ਜਿਹਾ ਆਇਆ ਬਸ।
ਹਾਂ, ਠੀਕ ਆ। ਬਾਕੀ ਦੋ ਮਗਰਲੇ ਥਣਾਂ ਚੋਂ ਕਿੰਨਾ ਕੁ ਦੁੱਧ ਹੈਗਾ?
ਹਾਂਜੀ। ਦੁੱਧ ਤੇ 10 ਕਿਲੋ ਹੀ ਆ, ਕੋਈ 9 ਕਿਲੋ ਮੰਨ ਕੇ ਲੈ ਲੇ।
ਹਾਂ, ਠੀਕ ਆ। ਦਿਨ ਕਿੰਨੇ ਕੁ ਦੀ ਸੂਈ ਆ?
ਦੇਣਾ ਆ ਜੇ ਬੱਚਾ, ਆ ਜੇ ਬੱਚਾ ਇਹਦਾ ਆ ਬੱਚਾ ਜੀ।
5-6 ਦਿਨਾਂ ਦੀ। ਠੀਕ ਆ, 5-6 ਦਿਨਾਂ ਦੀ ਦੋਸਤੋ ਸੂਈ ਇੱਕ ਵਾਰ ਤੁਹਾਨੂੰ ਦਿਖਾਉਣੇ ਆ।
ਹਾਂਜੀ
ਠੀਕ ਆ, ਤੇ ਬਿਲਕੁਲ ਦੁੱਲੜ ਮੰਨ ਕੇ ਕੋਈ ਵੀਰ ਸੌਦਾ ਕਰੇ ਤੇ 10 ਕੁ ਕਿਲੋ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ। ਠੀਕ ਆ, ਆ ਲਓ ਜੀ।
ਹਾਂਜੀ।
ਠੀਕ ਆ, ਬਿਲਕੁਲ ਰੇਟ ਥੋੜ੍ਹੇ ਜਿਹੇ ਵਾਲੀ ਆ ਦੋਸਤੋ, ਵਾਜਬ ਰੇਟ ਹੋਊਗਾ। ਬਾਕੀ ਦੁੱਧ ਜਿਹੜਾ ਘੱਟੋ ਘੱਟ ਕੋਈ 8 9 9 10 ਲੀਟਰ ਵੀ ਕੋਈ ਚੋਈ ਬਿਲਕੁਲ ਚਵਾਈ ਕਰ ਸਕਦਾ। ਕੱਦ ਕੁੱਦ ਦੀ ਪੂਰੀ ਉੱਚੀ ਆ, ਵੱਡੇ ਕੱਦ ਕਾਠ ਦੀ ਆ, ਸੂਵੇ ਕੋਈ ਕਹਿਣ ਵਾਲੀ ਗੱਲ ਆ ਦੋਸਤੋ। ਬਾਕੀ ਕੋਈ ਤੀਜੇ ਮੰਨ ਲਏ, ਦੂਜੇ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਤੇ ਉਹਦੇ ਵਿੱਚ ਜਿਹੜਾ ਮਿਲਕ ਆ ਦੁੱਧ ਨਹੀਂ ਆਉਂਦਾ ਗਾ। ਮਗਰਲੇ ਥਣ ਜਿਹੜੇ ਪ੍ਰੋਪਰ ਦੋ ਜਿਹੜੇ ਵਰਦੇ ਆ, ਦੋ ਥਣਾਂ ਦਾ ਜਿਹੜਾ ਤੁਸੀਂ ਸੌਦਾ ਕਰ ਸਕਦੇ ਜੇ ਮੰਨ ਕੇ। ਠੀਕ ਆ, ਕੱਦ ਕਾਠ ਪੂਰਾ ਉੱਚਾ, ਵੱਡੇ ਕੱਦ ਕਾਠ ਦੀ ਆ ਤੇ ਮਗਰ ਜਿਹੜਾ ਬੱਚਾ ਮੇਲ ਕਾਫ ਆ, 5-7 ਦਿਨਾਂ ਦੀ ਸੂਈ ਆ।
ਬਿਲਕੁਲ ਬਿਲਕੁਲ, ਦੁੱਲੜੀ ਕਰਕੇ ਦੇਣੀ ਆਪਾਂ।
ਠੀਕ ਆ,
ਹਾਂਜੀ।
ਹਾਂ ਠੀਕ ਆ, ਠੀਕ ਆ ਜੀ, ਠੀਕ ਆ। ਬੰਨ ਦੋ, ਬੰਨ ਦੋ, ਕੋਈ ਗੱਲ ਨਹੀਂ। ਅੱਛਾ, ਇਹਦਾ ਕੀ ਰਹੂਗਾ ਜੀ ਲੈਣ ਦੇਣ?
ਇਹ ਤਾਂ ਹੁਣ ਸੰਧੂ ਸਾਹਿਬ ਲਈ ਤੇ ਆਪਾਂ 27-28 ਹਜ਼ਾਰ ਦੀ ਸੀ, ਹੁਣ ਦੋ ਥਾਨੇ ਚੱਲਦੇ ਤੇ ਅੱਧੀ ਡਾ ਦੋ, 13,500 ਦੀ ਦੇ ਦਾਂਗੇ।
ਹਾਂ, ਅੱਛਾ ਜੀ,
ਹੋਰ ਕੋਈ ਭੈਣ ਭਰਾ ਹੋਊਗਾ ਤੇ ਮਾਨ ਤਾਨ ਕਰ ਦਿਆਂਗੇ।
13.5 ਦੀ। ਅੱਛਾ, ਦੋ ਤਿੰਨ ਡੰਗ ਆਪਾਂ ਮੰਨ ਲਓ ਵੀ ਤੁਸੀਂ ਹੁਣ ਰੱਖ ਕੇ ਚਵਾਈ ਕੀਤੀ ਆ, 9 10 9 10 ਦਰਮਿਆਨ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਪੱਕਾ ਦੁੱਧ ਇੰਨਾ ਜਿੰਨਾ ਕਹਿ ਤਾ ਓਨਾ ਹੈਗਾ।
4 5 ਇੱਕ ਡੰਗ ਤਾਂ ਨਿਕਲ ਆਉਂਦਾ ਹਨਾ, ਇੱਕ ਡੰਗ ਦਾ 4-5 ਕਿਲੋ।
ਹਾਂਜੀ। ਮੈਂ ਨਾ ਜੀ ਇੱਕ ਡੰਗ ਦਾ ਆਪਾਂ 4.5 4.75 ਕਿਲੋ ਚੋਂਦੇ ਆ ਬੱਚੇ ਨੂੰ ਛੱਡ ਕੇ।
ਹਾਂ ਹਾਂ ਹਾਂ, ਠੀਕ ਹੈ, ਠੀਕ ਆ ਜੀ,
ਠੀਕ ਹੈ ਜੀ, ਤੇ ਪਾਈਆ ਖੰਡ ਤੈਨੂੰ ਵੀ ਛੱਡ ਦਈਦਾ। ਠੀਕ ਹੈ ਜੀ, ਤੇ ਮੰਨ ਲਓ ਵੀ ਤੁਸੀਂ ਹੁਣ ਬਿਲਕੁਲ ਜਾਇਜ਼ ਹੀ ਆ ਜਿੰਨੇ ਮਤਲਬ ਆ ਕਰ ਦਿਆਂਗੇ ਮਾਨਤਾਨ ਸੰਧੂ ਸਾਹਿਬ।
ਠੀਕ ਆ ਜੀ। 13.5 ਦੇ ਲਾਗੇ ਤਾਗੇ।
ਹੁਣ ਵੇਖੋ ਜਿਹੜਾ ਘਾਟਾ ਨੇ ਵੱਢਣੇ ਦੇ ਹੈਗੇ ਹੀ ਆ, ਇਹਨਾਂ ਦੇ ਨਾਲ ਹੀ ਆ ਕਰਮ ਵਾਲੀਆਂ ਦੇ।
ਬਿਲਕੁਲ ਜੀ, ਬਸ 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 ਜੀ।
ਹਾਂਜੀ।
ਲਓ ਵੀ ਦੋਸਤੋ, ਸਿਚੁਏਸ਼ਨ ਕੋਈ ਵੀ ਬਣੀ ਹੋਊਗੀ, ਪਰ ਜਿਸ ਹਿਸਾਬ ਦਾ ਜਿਸ ਬਿਲਕੁਲ ਵੰਡ ਦੀ ਉਹ ਵਹਿੜ ਆ, 13,500 ਦੇ ਵਿੱਚ ਦਿੱਤੀ ਜਾਊਗੀ। ਉਹਦੇ 'ਚ ਥੋੜ੍ਹਾ ਬਹੁਤਾ ਮਾਣ ਤਾਣ ਛੋੜ ਛੱਪਾ ਉਹ ਵੀ ਹੋ ਜਾਊਗਾ। ਠੀਕ ਆ, ਸੋ ਪੂਰੀ ਡਿਟੇਲ ਜਿਹੜੀ ਆ ਵੀਰ ਤੋਂ ਆਪਾਂ ਲੈ ਲਈ ਉਸ ਵਹਿੜ ਦੇ ਰਿਗਾਰਡਿੰਗ। ਤੇ ਨੰਬਰ ਇੱਕ ਰਾਜਵੀਰ ਆਪਣੇ ਜ਼ਰੂਰ ਬੋਲ ਦਈਏ, ਬੋਲ ਦਿਓ ਜੀ।
ਨੰਬਰ ਬਿਲਕੁਲ ਬਿਲਕੁਲ ਜੀ, ਕੋਈ।
97157 88041।
ਹਾਂਜੀ, 99157 88041।
88041।
ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਪਸ਼ੂ ਪੰਜ ਦਿਖਾਤੇ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ।
ਹਾਂਜੀ,
ਪਸੰਦ ਆਉਣਗੇ, ਪਸੰਦ ਆਇਆ ਪਸ਼ੂ ਆਪਦੀ ਨਿਰਖ ਪਰਖ ਤਸੱਲੀ ਘਰ ਵਿਜ਼ਿਟ ਆਣ ਕੇ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।